ਸਤਿ ਸ਼੍ਰੀ ਅਕਾਲ ਜੀ, First Choice channel ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਜਿਹੜਾ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਊਗਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਆ ਜਾਏਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਅੱਜ ਨਾ ਮੈਂ ਦੋ ਤਿੰਨ ਸੂਟ ਤੁਹਾਨੂੰ ਰੈਡੀਮੇਡ ਦਿਖਾਉਣਾ ਚਾਹੁੰਦੀ ਹਾਂ ਔਰ ਸਕਰੀਨ ਤੇ ਮੈਂ ਤੁਹਾਨੂੰ ਸਾਈਡ ਤੇ ਇੱਕ ਛੋਟੀ ਵੀਡੀਓ ਵੀ ਕਲਿੱਪ ਲਾਉਂਗੀ, ਠੀਕ ਹੈ ਜੀ, ਕਿ ਕਿਸ ਤਰ੍ਹਾਂ ਦੇ ਲੱਗਦੇ ਨੇ ਇਹ ਸੂਟ ਜਦੋਂ ਤੁਸੀਂ ਵੀਅਰ ਕਰਦੇ ਹੋ। ਆ ਲਓ ਜੀ, ਬਿਲਕੁਲ ਕਾਟਨ ਦੇ ਵਿੱਚ ਮਿਲੂਗਾ ਔਰ ਸੁਪੀਰੀਅਰ ਕੁਆਲਿਟੀ ਦੀ ਕਾਟਨ ਮਿਲੂਗੀ। ਨੰਬਰ ਮੈਂ ਤੁਹਾਨੂੰ ਦੱਸ ਦੇਣੀ ਹੈ ਇਹਦਾ, ਇਹ ਥ੍ਰੀ ਐਕਸਲ ਹੈ, ਟ੍ਰਿਪਲ ਐਕਸਲ। ਆ ਲਓ, ਛਿਆਲੀ ਨੰਬਰ, ਠੀਕ ਹੈ ਜੀ। ਚਲੋ ਆਲਟਰੇਸ਼ਨ ਵਗੈਰਾ ਹੋ ਜਾਂਦੀ ਹੁੰਦੀ ਹੈ ਮਾੜਾ ਮੋਟਾ, ਤਾਂ ਜੇ ਆਪਣੇ ਲੂਜ਼ ਹੋਵੇ ਤਾਂ ਸੀਣ ਵੀ ਵੱਜ ਜਾਂਦੀ ਹੈ। ਆ ਲਓ ਜੀ, ਇਹ ਵਾਲਾ ਇਸ ਤਰ੍ਹਾਂ ਬਿਲਕੁਲ ਫੁੱਲ ਰੈਡੀ ਹੈ ਸੂਟ। ਇਹ ਤੇ ਲੇਸ ਇਨਸਰਟ ਕੀਤੀ ਹੋਈ ਹੈ ਔਰ ਫਰੰਟ ਤੇ ਫਿਰ ਬਾਜੂ ਤੇ ਲੇਸ ਦਿੱਤੀ ਹੋਈ ਹੈ ਔਰ ਇੱਥੇ ਇਹਦੇ ਥੋੜੇ ਜਿਹੇ ਨਾ ਬਲ ਪਾ ਕੇ ਫ਼ਰਾਕ ਦੀ ਲੁੱਕ ਦਿੱਤੀ ਹੈ ਇਹਨੂੰ, ਠੀਕ ਹੈ ਜੀ। ਔਰ ਸਾਈਡ ਤੇ ਇੱਕ ਪੱਟੀ ਵੀ ਇਨਸਰਟ ਕੀਤੀ ਹੋਈ ਹੈ ਪ੍ਰਿੰਟਡ, ਤੇ ਇਹ ਹੈਗਾ ਇਹਦਾ ਬਾਰਡਰ ਔਰ ਲੇਸ ਇਨਸਰਟ ਕੀਤੀ ਹੈ। ਜੇ ਤੁਸੀਂ ਉੱਚਾ ਕਰਨਾ ਹੋਵੇ ਤਾਂ ਇੱਥੋਂ ਕੱਟ ਕੇ ਲੇਸ ਉੱਪਰ ਇਨਸਰਟ ਕਰ ਸਕਦੇ ਹੋ। ਤੇ ਬਹੁਤ ਸੋਹਣਾ ਜਿਹੜਾ ਹੈਗਾ ਇਹ ਫ਼ਰਾਕ ਸੂਟ ਬਣ ਕੇ ਰੈਡੀ ਹੁੰਦਾ, ਬੜਾ ਹੀ ਸੋਹਣਾ ਲੱਗਦਾ ਜੀ ਇਹ ਪਾਇਆ ਹੋਇਆ, ਤੁਸੀਂ ਖੁਦ ਹੀ ਦੇਖੋਗੇ। ਆਪਾਂ ਇੱਕ ਵੀਡੀਓ ਨਾਲ ਲਾ ਦਾਂਗੇ। ਤੇ ਇਹ ਹੈਗਾ ਜੀ ਇਹਦੇ ਨਾਲ ਇਹਦੇ ਨਾਲ ਪਲਾਜ਼ੋ, ਠੀਕ ਹੈ। ਤੇ ਇਹਦੇ ਫਰੰਟ ਬੈਕ ਦੋਨੋਂ ਇਲਾਸਟਿਕ ਹੀ ਪਾਈ ਹੋਈ ਹੈ। ਲਓ ਜੀ, ਇਹ ਪਲਾਜ਼ੋ ਹੈ ਇਹਦਾ ਤੇ ਇਹ ਹੈਗਾ ਦੁਪੱਟਾ। ਦੁਪੱਟਾ ਵੀ ਬਹੁਤ ਵਧੀਆ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਤੇ ਢਾਈ ਮੀਟਰ ਦੁਪੱਟਾ ਮਿਲੂਗਾ। ਹਾਂ, ਬਹੁਤ ਖੂਬਸੂਰਤ ਲੱਗਦਾ ਇਹ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਲਓ ਜੀ, ਠੀਕ ਹੈ। ਤੇ ਪ੍ਰਾਈਸ ਇਹਦੀ ਹੈਗੀ ਹੈ ਸੋਲਾਂ ਸੌ ਪਚਾਨਵੇਂ। ਸੋਲਾਂ ਸੌ ਪਚਾਨਵੇਂ ਦੇ ਵਿੱਚ ਇਹ ਵਿਦ ਸਟਿਚਿੰਗ ਸੂਟ ਆ ਜਾਊਗਾ ਤੁਹਾਡੇ ਕੋਲੇ। ਤੇ ਨੰਬਰ ਦੱਸ ਦਿੰਨੀ ਆ ਅਗਲੇ ਸੂਟ ਦਾ, ਇਹਦੇ ਵਿੱਚ ਆਪਣੇ ਕੋਲ ਦੋ ਪੀਸ ਨੇ। ਇਹਦਾ ਨੰਬਰ ਹੈਗਾ ਜੀ two X L, double X L, forty four number, ਚੁਤਾਲੀ, ਠੀਕ ਹੈ। ਜਿਹੜੀਆਂ ਭੈਣਾਂ ਨੂੰ ਆਪਦਾ ਨੰਬਰ ਪਤਾ ਹੈ, ਤੁਸੀਂ ਨੈਕ ਵਗੈਰਾ ਚੈੱਕ ਕਰ ਲਓ। ਇਹ ਤੇ ਵਰਕ ਵੀ ਹੋਇਆ ਹੋਇਆ, ਇਹਦੀ ਪੱਟੀ ਹੈ ਜਿਹੜੀ ਆ ਲੱਗੀ ਹੋਈ। ਕਾਫੀ ਅੱਛੇ ਲੱਗਦੇ ਨੇ ਸੂਟ ਇਹ। ਤੇ ਅੱਗੇ ਹੈਗਾ ਇਹਦੇ ਵਿੱਚ ਇਹ ਵਾਲਾ ਕਲਰ, ਦੁਪੱਟਾ ਸੇਮ ਰਹੂਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ। ਤੇ ਨੰਬਰ ਹੈਗਾ ਇਹ ਬਿਆਲੀ ਐਕਸਲ, ਠੀਕ ਹੈ। ਬਾਕੀ ਸਾਰਾ ਸੇਮ ਹੀ ਹੈ, ਬਸ ਤੁਹਾਨੂੰ ਮੈਂ ਖੋਲ੍ਹ ਕੇ ਇੱਕ ਦਿਖਾ ਦਿੰਨੀ ਹੈ, ਥੋੜਾ ਕਲਰ ਫਰਕ ਪੈ ਗਿਆ। ਆ ਲਓ, ਕਾਫੀ ਸੋਹਣੇ ਲੱਗਦੇ ਆ ਜੀ ਇਸ ਤਰ੍ਹਾਂ ਦੇ ਸੂਟ, ਗਰਲਿਸ਼ ਲੁੱਕ ਦੇ ਸੂਟ ਨੇ ਇਹ। ਆ ਲਓ, ਇਹ ਪਲਾਜ਼ੋ ਹੈ ਇਹਦੇ ਨਾਲ ਤੇ ਇਹ ਹੈਗਾ ਦੁਪੱਟਾ। ਦੁਪੱਟਾ ਆਪਾਂ ਇਸ ਤਰ੍ਹਾਂ ਖੋਲ ਦਿੰਦੇ ਆ ਤੁਹਾਨੂੰ। ਆ ਲਓ ਜੀ, ਠੀਕ ਹੈ। ਬਹੁਤ ਸੋਹਣੀ ਕਾਟਨ ਰਹੂਗੀ ਇਹ, ਬਹੁਤ ਖੂਬਸੂਰਤ। ਤੇ ਇਹਦੇ ਵਿੱਚ ਆਪਣੇ ਕੋਲ ਇਹ ਬਿਆਲੀ ਨੰਬਰ ਸੀ ਤੇ ਅਗਲਾ ਹੈਗਾ ਅਠੱਤੀ ਨੰਬਰ ਮੀਡੀਅਮ।
ਠੀਕ ਹੈ, ਦੋ ਹੋ ਗਏ ਇਹਦੇ ਵਿੱਚ। ਤੇ ਤੀਸਰਾ ਆਪਾਂ ਤੁਹਾਨੂੰ ਇਹ ਬਲੈਕ ਦਿਖਾਉਣੀ ਆ। Black medium colour, medium size ਦੇ ਵਿੱਚ ਹੈ ਇਹ ਵਾਲਾ, ਤੇ ਸਾਈਡ ਤੇ ਤੁਹਾਨੂੰ ਮਤਲਬ ਕਿ ਪਿਕ ਵੀ ਮਿਲੂਗੀ। ਤੇ ਆ ਲਓ, ਇਹ ਕੁੜਤੀ ਹੈ, ਇਹ ਫ਼ਰਾਕ ਸਟਾਈਲ ਨਹੀਂ ਹੈਗਾ, ਇਹ ਕੁੜਤੀ ਹੈ। ਇਹਦੇ ਤੇ ਆ ਪੱਟੀ ਲੱਗੀ ਹੋਈ ਹੈ ਤੇ ਇਦਾਂ ਬਾਜੂ ਦੇ ਉੱਪਰ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਪੱਟੀ ਲਾ ਕੇ, ਔਰ ਲੇਸਿੰਗ ਕੀਤੀ ਹੋਈ ਹੈ। ਠੀਕ ਹੈ ਜੀ। ਤੇ ਨੈਕਸਟ ਹੈ ਇਹਦਾ ਇਹ ਵਾਲਾ ਪਲਾਜ਼ੋ ਤੇ ਦੁਪੱਟਾ ਦੇਖ ਲਓ। ਦੁਪੱਟਾ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹੂਗਾ, ਢਾਈ ਮੀਟਰ ਦਾ ਦੁਪੱਟਾ ਹੋਊਗਾ, ਖੁੱਲਾ ਡੁੱਲਾ ਦੁਪੱਟਾ ਹੈ। ਆ ਲਓ, ਆ ਬਾਰਡਰ ਦੁਪੱਟੇ ਦਾ ਕਾਫੀ ਸੋਹਣਾ ਲੱਗਦਾ ਹੈ। ਕਾਟਨ ਬਹੁਤ ਸੋਹਣੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈਗੀ ਹੈ। ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਮਿਲ ਜੂਗਾ। ਇਹ ਮੈਂ ਤੁਹਾਨੂੰ ਪ੍ਰਾਈਸ ਹੈ ਜਿਹੜੀ ਉਹ ਸ਼ੋਅ ਕਰ ਦੂੰਗੀ ਸਕਰੀਨ ਦੇ ਉੱਪਰ। ਨੰਬਰ ਦੱਸ ਦੇਣੀ ਆ ਹੁਣ ਮੈਂ ਤੁਹਾਨੂੰ। ਇਹਦਾ ਨੰਬਰ ਹੈਗਾ ਐਕਸਲ, ਠੀਕ ਹੈ ਜੀ। ਬਾਕੀ ਡਿਜ਼ਾਈਨਿੰਗ ਸਾਰੀ ਸੇਮ ਹੀ ਹੈ। ਉਸ ਤੋਂ ਨੈਕਸਟ ਦੇਖੋ, ਇਹਦਾ ਨੰਬਰ ਐਲ ਚਾਲੀ ਨੰਬਰ, ਠੀਕ ਹੈ। ਤੇ ਅਗਲਾ ਹੈਗਾ, ਇਹ ਵੀ ਚਾਲੀ ਨੰਬਰ ਹੈ ਜੀ, ਐਲ ਹੀ ਹੈ। ਤੇ ਨੈਕਸਟ ਹੈ ਛਿਆਲੀ, ਥ੍ਰੀ ਐਕਸਲ, ਠੀਕ ਹੈ ਜੀ, ਛਿਆਲੀ ਨੰਬਰ। ਤੇਰਾਂ ਸੌ ਪੰਜਾਹ ਦਾ ਸੂਟ ਹੈ ਜੀ ਇਹ, ਠੀਕ ਹੈ, ਪਰ ਅੱਜ ਡਿਸਕਾਊਂਟ ਤੇ ਤੁਹਾਨੂੰ ਗਿਆਰਾਂ ਸੌ ਪੰਜਾਹ ਦਾ ਮਿਲ ਰਿਹਾ, ਸ਼ਿਪਿੰਗ ਫ੍ਰੀ ਹੈ। ਤੇ ਜਿਹੜਾ ਸੋਲਾਂ ਸੌ ਪਚਾਨਵੇਂ ਵਾਲਾ ਸੂਟ ਸੀ, ਅੱਜ ਤੁਹਾਨੂੰ ਉਹ ਚੌਦਾਂ ਸੌ ਪਚਾਨਵੇਂ ਦਾ ਮਿਲ ਰਿਹਾ। ਦੋਨਾਂ ਤੇ ਹੀ ਡਿਸਕਾਊਂਟ ਮਿਲ ਰਿਹਾ ਤੁਹਾਨੂੰ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਦੱਸਿਓ ਤੁਸੀਂ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਅਗਰ ਚਾਹੀਦੇ ਹੋਏ ਤਾਂ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ।